ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੇਖੋ ਫਿਰ ਟੌਪ ਟੌਪ ਦੀਆਂ ਹੀਰਾ ਬੱਟ ਦੀਆਂ ਟੱਕਰਾਂ, ਕਹਿੰਦੇ ਲਹਿੰਦੇ ਵਾਲੇ ਵੀ ਸਿਰਾ ਕਰਵਾਉਂਦੇ ਆ, ਕਬੱਡੀ ਵਿੱਚ ਬੱਲੇ ਬੱਲੇ ਕਰਵਾ ਦਿੰਦੇ ਆ, ਚੋਬਰ ਪੂਰਾ ਖੜਕਾ ਦੜਕਾ ਅੱਜ ਦੇ।
ਲੱਗੀ ਰਹਿਣ ਦੇ। ਦੇਖ ਫਿਰ ਹੀਰਾ ਆ ਗਿਆ ਨੌਜਵਾਨ। ਆਹ ਗੋਡੇ ਤੇ ਸੱਟ ਹੈ, ਗਿੱਟਿਆਂ ਤੇ ਪੱਟੀਆਂ। ਆਹ ਹਿੱਕ ਜਿਹੜੀ ਹੈ, ਕਹਿੰਦੇ ਚੱਕੀ ਦੇ ਪੁੜ ਵਰਗੀ ਮੁੰਡੇ ਦੀ ਹਿੱਕ ਹੈ, ਅੰਨ੍ਹੀ ਜਾਨ ਹੈ ਮੁੰਡੇ ਦੇ ਸਰੀਰ ਵਿੱਚ। ਪਰ ਇਸ ਵੇਲੇ ਮੁਕਾਬਲਾ ਹੁਣ ਵੇਖੋ ਤਾਂ ਸਾਹਮਣੇ ਨਹੀਂ ਰੀਸਾਂ। ਬਹੁਤ ਸੋਹਣੀ ਕੋਸ਼ਿਸ਼ ਸ਼ਰਨੇ ਦੀ ਕੀਤੀ ਹੈ, ਪਰ ਹੀਰਾ ਪੁਆਇੰਟ ਲੈ ਕੇ ਵਾਪਸ ਅਗਲੀ ਕਾਰਨਰ ਤੇ, ਤਾਂ ਕਿ ਜਿਹੜੇ ਹੰਦਿਆਂ ਦਾ ਏਰੀਆ ਕਲੀਅਰ ਰਹੇ। ਆਹ ਵੇਖਦਾ ਸਾਹਮਣੇ ਅਗਲੀ ਕਬੱਡੀ ਬਈ, ਮੈਨੂੰ ਲੱਗਦਾ ਮੇਰੇ ਪੰਜਾਬੀਓ, ਇਹ ਆ ਲਹਿੰਦੇ ਪੰਜਾਬ ਦਾ ਕਬੱਡ, ਇਹ ਆ ਹੀਰਾ ਕਬੱਡ। ਆਓ ਮੈਂ ਕੱਬਾ, ਮੇਰੇ ਤੋਂ ਬਚ ਕੇ ਰਹੋ, ਪਰ ਸਾਹਮਣੇ, ਆਹ ਸਾਹਮਣੇ ਵੀ ਸਿਰਾ ਲਾਈ ਜਾਂਦੇ ਐ। ਸਾਹਮਣੇ ਵੀ ਸ਼ਰਨਾ ਡੱਗੋ ਰਮਾਣੇ ਵਾਲਾ, ਇਹਨੂੰ ਸ਼ਰਨਾ, ਆਹ ਥਾਪੀ ਮਾਰ ਕੇ, ਆਹ ਥਾਪੀ ਮਾਰ ਕੇ ਖੱਬੇ ਹੱਥ ਦੀ ਉਂਗਲੀ ਖੜ੍ਹੀ ਕੀਤੀ।
ਚੱਲਿਆ ਤੇ ਅਗਲੀ ਕਬੱਡੀ। ਮੇਰੀ ਬੇਨਤੀ ਹੈ ਵੀ ਜਿਹੜੇ ਐਕਸ਼ਨ ਦੇ ਵਿੱਚ ਨਹੀਂ, ਪਲੀਜ਼ ਬੈਠ ਜਾਓ ਮੇਰੇ ਭਰਾ। ਮੇਰੀ ਬੇਨਤੀ ਹੈ, ਜਿਹੜੇ ਭਰਾ ਐਕਸ਼ਨ ਦੇ ਵਿੱਚ ਨਹੀਂ, ਬਹਿ ਜਾਓ ਮੇਰੇ ਵੀਰ, ਪਿੱਛੇ ਰੱਬ ਰੂਪੀ ਸੰਗਤ ਦੇਖਦੀ ਹੈ। ਧੰਨਵਾਦ ਹੈ, ਤੁਸੀਂ ਸਵੇਰ ਤੋਂ ਜਿਹੜਾ ਰੂਲ ਫਾਲੋ ਕਰ ਰਹੇ ਹੋ। ਲਓ ਪਈ ਸੀ ਕਬੱਡੀ ਹੀਰੇ ਦੀ ਟੱਕਰ, ਉਹ ਜਿੱਥੇ ਵੱਜੀ, ਉਹ ਮੂਹਰੇ ਖੜ੍ਹ ਕੇ, ਖੜ੍ਹ ਕੇ, ਖੜ੍ਹ ਕੇ, ਹੌਸਲਾ ਕਰਕੇ, ਸ਼ੀਲੂ, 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 ਸ਼ੀਲੂ ਤੇ ਹੀਰਾ, ਸ਼ੀਲੂ ਤੇ ਹੀਰਾ, ਤਾੜੀ ਤੁਹਾਡੀ, ਟੱਕਰ, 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 ਏ! ਟੱਕਰ, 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 ਟੱਕਰ,
What a lovely scene, what a lovely scene, ਕਿਆ ਬਾਤ ਹੈ।
ਮੇਰੇ ਵੀਰੋ, ਪਰ ਹਾਲਾਤ ਰੂਮੀ ਵਾਲਿਆ, ਆਓ ਦੇਖ ਕਹਿੰਦੇ ਜੌਨ ਡੀਅਰ ਪ੍ਰਮੋਟਰ ਹੈ ਤੇ ਉਧਰ ਐਕਸ਼ਨ ਇਸ ਸਮੇਂ ਫੇਰ, ਇਸ ਸਮੇਂ ਹੋਈ ਕਬੱਡੀ ਦੇ ਉੱਪਰ ਦੇਖਦੇ ਆ ਕੌਣ ਕੋਸ਼ਿਸ਼ ਕਰਦਾ। ਬਾਈ ਜੀ ਬਲੌਕ ਕਰਤਾ ਵਿਊ ਸਾਡਾ ਸਾਰਿਆਂ ਹੀ। ਲਓ ਦੇਖਿਓ ਟੱਕਰ ਫੇਰ ਹੋ ਗਈ ਰੂਬੀ ਬਾਈ। ਲਓ ਹੰਦਿਆਂ ਤੇ ਥੋੜ੍ਹਾ ਥੋੜ੍ਹਾ, ਮੈਂ ਪਹਿਲਾਂ ਵੀ ਆਖਿਆ ਵੀ ਹੀਰਾ ਭੱਟ ਹੈ, ਮੈਨੂੰ ਪਤਾ ਇਹ ਥੋੜ੍ਹੀ ਜਿਹੀ ਡਾਇਰੈਕਸ਼ਨ ਜਿਹੜੀ ਕੋਹਨ ਕਬੱਡੀ ਕਲੱਬ, ਸਾਰੇ ਕਲੱਬਾਂ ਜਿਹੜੇ ਅੱਜ ਦੇ ਕਬੱਡੀ ਕੱਪ ਲਈ ਉਹ ਮੁਬਾਰਕਬਾਦ ਜਿਹੜੀ ਆ ਭੇਜ ਰਹੀਆਂ ਨੇ। ਲਓ ਭਾਈ ਹੋਈ ਕਬੱਡੀ, ਕਬੱਡੀ ਫੈਡਰੇਸ਼ਨ ਆਫ ਓਂਟਾਰੀਓ ਤੇ ਇਹ ਇਸ ਸਮੇਂ ਪਰ ਆਹ BC kabaddi and association ਦੇ ਬੈਨਰ ਹੇਠ ਓਂਕਾਰ ਮਾਨ ਕਹਿੰਦਾ। ਲਓ ਭਾਈ ਕਬੱਡੀ ਦੇ ਉੱਪਰ ਦੇਖਦੇ ਆ ਹਰਦੀਪ ਸਿਆਨ ਜੀ, ਇਹ ਥੋੜ੍ਹਾ ਜਿਹਾ ਮੇਰਾ ਵੀਰ ਬਹਿ ਜਾਓ ਨਾ, ਸਵਾਦ ਆ ਜੇ, ਸਵਾਦ ਆ ਜੇ। ਆਹ ਦੇਖਿਓ ਇਸ ਸਮੇਂ ਫੇਰ ਇਹ ਰੂਲ ਐਂਡ ਰੈਗੂਲੇਸ਼ਨ ਥੋੜ੍ਹੇ। ਸੌਰਵ ਗੁੱਜਰ, ਵਿਸ਼ਾਲ ਜਾਟ, ਜਗੇਸ਼ ਸ਼ਰਮਾ, ਕਬੱਡੀ ਫਾਈਨਲ ਦੀ ਇਸ ਸਮੇਂ ਪੈ ਗਈ, ਪੈ ਗਈ ਮੇਰੇ ਵੀਰੋ। ਹੀਰਾ ਭੱਟ ਕਬੱਡੀ ਦੀ, ਤਾੜੀ ਤੁਹਾਡੀ ਹੈ। ਲਓ ਚਾਰ ਨੇ, ਚਾਰ ਨੇ, ਸ਼ੀਲੂ ਹੈ, ਸ਼ੀਲੂ ਹੈ। ਲਓ ਉਧਰ ਤਾਂ ਇਸ ਸਮੇਂ ਅਰਸ਼ ਬਰਸਾਲਪੁਰੀਆ, ਅਰਸ਼ ਬਰਸਾਲਪੁਰੀਆ ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ, ਕੋਸ਼ਿਸ਼ ਕਰਦਾ ਮੈਦਾਨ ਦੇ ਵਿੱਚ। ਯੂਨਾਈਟਿਡ BC friends club Calgary ਦੀ ਟੀਮ ਪਿਛਲੇ ਸਾਲ ਦੀ ਚੈਂਪੀਅਨ ਟੀਮ ਹੈ ਔਰ ਸਾਲ ਫਾਈਨਲ ਦੇ ਵਿੱਚ ਜਿਹੜੀ ਪੁੱਜ ਗਈ ਹੈ। ਪਹਿਲੇ ਕਬੱਡੀ ਕੱਪ ਦੇ ਉਸਤਾਦ ਜੀ ਸਰਹਾਲਾ ਰਣੂਆ ਦੀ ਟੀਮ ਖੇਡੀ ਆਜ਼ਾਦ ਪੰਜਾਬ ਕੇਸਰੀ ਨਾਲ। ਅੱਜ ਦੋਨੋਂ ਟੀਮਾਂ ਚੇਂਜ ਹੋ ਗਈਆਂ, ਤਾੜੀ ਵੱਜ ਗਈ। ਪਹਿਲਾ ਜੱਫਾ ਲੱਗ ਗਿਆ ਫਾਈਨਲ ਦਾ ਲੱਗੇ।
ਬਾਅਦ ਇੱਕ ਗੱਲ ਹੈਗੀ ਆ ਵੀ ਮੁੰਡਾ ਨਵਾਂ ਜਾਫੀ, ਉਹਨੇ ਸਵਾਦ ਲਿਆਤਾ ਹੰਦਿਆਂ ਤੱਕ।
ਬੜੀ ਫਲੈਕਸੀਬਿਲਟੀ ਉਹਦੇ ਸਰੀਰ ਵਿੱਚ, ਆਉਣ ਵਾਲੇ ਸਮੇਂ ਦਾ ਬਹੁਤ ਹੀ ਬਹੁਤ ਹੀ ਵਧੀਆ ਜਾਫੀ ਬਣੂਗਾ। ਦੇਖੋ ਇਧਰਲੇ ਪਾਸੇ ਅਗਲੀ ਕਬੱਡੀ ਇਸ ਨੌਜਵਾਨ ਦੀ। ਆਓ ਵੱਧ ਕੇ ਟੱਚ ਮਾਰਿਆ ਨੀਟਾ ਸਰਾਏ ਜੀ, ਕੀ ਕਹਿੰਦੇ ਨੇ? ਡਬਲ ਟੱਚ ਔਰ ਪੁਆਇੰਟ ਇਸ ਨੌਜਵਾਨ ਰੇਡਰ ਦਾ।
ਸੈਂਟਰ ਸਿਕਿਉਰਿਟੀ ਵਾਲੇ ਭੱਜਿਓ, ਫਸਟ ਏਡ ਵਾਲੇ ਢਾਲੇ।
ਉਹਨਾਂ ਨੇ ਜਿਹੜਾ ਹੈ ਬੇਨਤੀ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ, ਆਪਣਾ ਖਿਆਲ ਰੱਖਣਾ ਹੈ, have a safe driving. ਲਓ ਫੇਰ ਕੌਣ ਆ ਗਿਆ? ਇਹ ਹੈ ਬੰਦੇ ਕਹਿੰਦੇ ਸ਼ੀਲੂ, ਮੈਂ ਕਹਿੰਦਾ ਸ਼ਰਨਾ ਵੀ ਹੈ। ਆਹ ਵੇਖਦਾ ਸਾਹਮਣੇ, ਆਹ ਹੀਰੇ ਦੀ ਪਈ ਹੋਈ ਰੇਡ, ਅਰਸ਼ਨਾ ਆਹ ਵੇਖਦਾ ਸਾਹਮਣੇ, ਕਿਉਂਕਿ ਇਸ ਖਿਡਾਰੀ ਨੂੰ ਜੇ ਫੜਨਾ ਹੈ ਤੇ ਥੋੜਾ ਜਿਹਾ ਟਿਕ ਕੇ ਫੜਨਾ ਪਊਗਾ, ਤੁਹਾਨੂੰ ਚੇਨ ਘੁਮਾਉਣੀ ਪਊਗੀ, ਸਟਾਪ ਲਾਈਨ ਨੂੰ ਘੁਮਾਉਣਾ। ਗੱਭਰੂਆਂ ਦੀ ਖੇਡ ਦੇਖ ਰਹੇ ਹੋ ਵੀ ਸਿਰੇ ਦੇ ਖਿਡਾਰੀ ਰਹੇ ਹੈ। ਤੇ ਇਧਰਲੇ ਪਾਸੇ ਵੇਖੋ ਸਾਹਮਣੇ ਫੇਰ ਆ ਫੇਰ ਕਹਿੰਦੇ ਫੇਰ ਆਹ ਦੇਖਦਾ ਸਾਹਮਣੇ ਮੇਜਰ ਬਰਾੜ ਦੀ, ਮੈਨੂੰ ਲੱਗਦਾ ਆਹ ਲੱਗਦਾ ਹੀਰਾ, ਆਹ ਹੀਰਾ, ਆਹ ਹੀਰਾ, ਆਹ ਹੀਰਾ ਸਾਹਮਣੇ ਅਰਸ਼ ਹੈ। ਹਾਹੇ ਨਾਲ ਹੀਰਾ, ਐੜੇ ਨਾਲ ਅਰਸ਼ ਹੈ। ਉਹ ਪੱਪੇ ਨਾਲ ਪੱਟੀ, ਖੱਖੇ ਨਾਲ ਖੁੱਲ ਗਈ, ਧੱਦੇ ਨਾਲ ਧੌਲ। ਏ ਐੜੇ ਨਾਲ ਅੜ ਗਿਆ, ਇੱਕ ਹੋਰ ਵੱਜ ਗਈ। ਵਾਹ ਬਾਬੇ, ਇੱਕ ਹੋਰ ਵੱਜ ਗਈ।
ਪਰ ਬਾਈ ਜਿਹੜੇ ਭਰਾਵਾਂ ਦੀ ਡਿਊਟੀ ਨਹੀਂ, ਪਲੀਜ਼ ਬਿਠਾ ਦਿਓ ਗਰਾਊਂਡ ਦੇ ਵਿੱਚ। ਜਦ ਇਹ ਖੂੰਜੇ ਦੇ ਵਿੱਚ ਨੂੰ ਜਾਂਦੇ ਨਾ, ਫਿਰ ਇੱਕ ਇਕੱਠ ਜਿਹਾ ਹੋ ਜਾਂਦਾ, ਬਲੌਕ ਹੋ ਜਾਂਦਾ, ਵਿਊ ਆ ਜਿਹੜਾ ਉਹ ਬਲੌਕ ਹੋ ਜਾਂਦਾ। ਮੇਰੀ ਬੇਨਤੀ ਆ ਵੀ ਇਹ ਭਰਾ ਜਿਹੜੇ ਬੈਠੇ ਧੂਰੀ ਵਾਲੇ, ਚੱਲਦਾ ਭੱਜ ਕੇ। ਉਹ ਪਈ ਕਬੱਡੀ, ਸ਼ੀਲੂ ਦੀ ਟੱਕਰ ਹੋ ਗਈ। ਉਹ ਤਾੜੀ, ਉਹ ਤਾੜੀ, ਆਜ਼ਾਦ ਪੰਜਾਬ ਕੇਸਰੀ ਦਾ ਮੇਲਾ। ਸ਼ੀਲੂ, ਸ਼ੀਲੂ ਤੇ ਡਾਇਮੰਡ, ਡਾਇਮੰਡ ਮੇਰੇ ਵੀਰੋ।
ਇਹ ਆਪਾਂ।